ਡਿਪੂ ਹੋਲਡਰ ਐਸੋਸੀਏਸ਼ਨ ਜ਼ਿਲ੍ਹਾ ਕਪੂਰਥਲਾ ਦੀ ਇੱਕ ਅਹਿਮ ਮੀਟਿੰਗ ਸ਼੍ਰੀ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਵਿਖੇ ਹੋਈ, ਜਿਸ ਵਿੱਚ ਰਾਸ਼ਨ ਡਿਪੂ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਕਾਂਜਲਾ ਨੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਜਿੱਥੇ ਡਿਪੂ ਹੋਲਡਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਸੰਬੰਧੀ ਅਹਿਮ ਵਿਚਾਰ ਚਰਚਾ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਫਗਵਾੜਾ ਦੇ ਡਿਪੂ ਹੋਲਡਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਬਤ ਵੀ ਜਾਣੂ ਕਰਵਾਇਆ। ਇਸ ਮੌਕੇ ਗੱਲਬਾਤ ਕਰਦਿਆਂ ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਕਾਂਜਲਾ ਨੇ ਦੱਸਿਆ ਕਿ ਪੰਜਾਬ ਵਿੱਚ ਜਦੋਂ ਦੀ ਆਪ ਸਰਕਾਰ ਬਣੀ ਹੈ, ਉਦੋਂ ਤੋਂ ਹੀ ਡਿਪੂ ਹੋਲਡਰਾਂ ਦੀ ਪਰੇਸ਼ਾਨੀ ਵਿੱਚ ਵਾਧਾ ਹੋਇਆ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਨੇ ਉਨ੍ਹਾਂ ਦੀਆਂ ਕੋਈ ਵੀ ਮੰਗਾਂ ਨੂੰ ਪੂਰਾ ਨਹੀਂ ਕੀਤਾ, ਜਿਸ ਨਾਲ ਡਿਪੂ ਹੋਲਡਰਾਂ ਨਾਲ ਸਰਕਾਰ ਸਿੱਧੇ ਤੌਰ ਤੇ ਧੱਕਾ ਕਰ ਰਹੀ ਹੈ, ਜਿਸ ਦੇ ਹੱਲ ਲਈ ਐਸੋਸੀਏਸ਼ਨ ਹਾਈ ਕੋਰਟ ਦਾ ਰੁਖ ਕਰੇਗੀ। ਉਨ੍ਹਾਂ ਕਿਹਾ ਕਿ ਅਗਰ ਪੰਜਾਬ ਸਰਕਾਰ ਇਸੇ ਤਰ੍ਹਾਂ ਹੀ ਡਿਪੂ ਹੋਲਡਰਾਂ ਨਾਲ ਧੱਕਾ ਕਰਦੀ ਰਹੀ ਤਾਂ ਪੰਜਾਬ ਸਰਕਾਰ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਇੱਕ ਵੀ ਸੀਟ ਨਹੀਂ ਜਿੱਤੇਗੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤੇ ਪੰਜਾਬ ਦੇ ਪ੍ਰਧਾਨ ਫਗਵਾੜਾ ਸ਼੍ਰੀ ਹਨੂੰਮਾਨਗੜ੍ਹੀ ਦੇ ਵਿੱਚ ਡਿਪੂ ਹੋਲਡਰਾਂ ਦੀ ਦੁੱਖ ਤਕਲੀਫ ਜੋ ਸੁਣਨ ਵਾਸਤੇ ਆਏ ਆ, ਇਹਨਾਂ ਨੇ ਸਾਰੀਆਂ ਦੁੱਖ ਤਕਲੀਫਾਂ ਸੁਣੀਆਂ। ਅਸੀਂ ਇੱਥੇ ਡਿਪੂ ਹੋਲਡਰ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਦਾਂ ਹੀ ਸਾਡੀਆਂ ਮੰਗਾਂ ਸੁਣਦੇ ਰਹਿਣ ਔਰ ਸਾਡੀ ਜਿਹੜੀ ਮੰਗਾਂ ਵਾ ਉਹ ਸਿਰੇ ਤੇ ਚੜ੍ਹਾਉਣ ਤੇ ਤਾਂ ਹੀ ਸਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਹੋਣ। ਜੈ ਹੋ।
ਅੱਜ ਸਾਡੇ ਦਰਮਿਆਨ ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਕਾਂਝਲਾ ਜੀ ਪਹੁੰਚੇ ਹਨ। ਮੈਂ ਇਹਨਾਂ ਦੇ ਪਹੁੰਚਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜੋ ਸਾਡੇ ਡਿਪੂ ਹੋਲਡਰਾਂ ਦੀਆਂ ਸਮੱਸਿਆ ਸੀਗੀਆਂ, ਇਹਨਾਂ ਦੇ ਸਾਰੀਆਂ ਧਿਆਨ 'ਚ ਲਿਆਂਦੀਆਂ ਅਤੇ ਜੋ ਸਰਕਾਰ ਬੇਇਨਸਾਫੀ ਕਰ ਰਹੀ ਹੈ ਡਿਪੂ ਹੋਲਡਰਾਂ ਨਾਲ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਹੈ ਅਤੇ ਪ੍ਰਧਾਨ ਜੀ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਬਹੁਤ ਜਲਦ ਹਾਈ ਕੋਰਟ ਵਿੱਚ ਜਾ ਕੇ ਜਿਵੇਂ ਸਰਕਾਰ ਨੂੰ ਨੱਥ ਪਾਈ ਜਾਵੇਗੀ, ਨੱਥ ਪਾਵਾਂਗੇ ਅਤੇ ਡਿਪੂ ਹੋਲਡਰਾਂ ਦਾ ਸਾਥ ਦੇਵਾਂਗੇ।
ਜਿਹੜੀ ਪੰਜਾਬ ਸਰਕਾਰ ਹੈ, ਜਦੋਂ ਦੀ ਝਾੜੂ ਵਾਲੀ ਸਰਕਾਰ ਬਣੀ ਹੈ, ਉਸ ਦਿਨ ਤੋਂ ਲੈ ਕੇ ਅੱਜ ਤੱਕ ਡਿਪੂ ਹੋਲਡਰਾਂ ਨੂੰ ਪੰਗੇ ਲੈਂਦੀ ਆ ਰਹੀ ਹੈ। ਜਿਵੇਂ ਘਰ ਘਰ ਆਟਾ ਪਹੁੰਚਾਉਣਾ, ਆਉਣ ਸਾਰ ਪੰਜਾਬ ਦੇ ਡਿਪੂ ਹੋਲਡਰਾਂ ਤੇ ਥੋਪਿਆ, ਨਵੀਆਂ ਕੰਪਨੀਆਂ ਬਣਾ ਕੇ ਉਹਨਾਂ ਨੇ ਆਟਾ ਵੰਡਿਆ ਤੇ ਹੋਰ ਸਾਡੀਆਂ ਕ- ਬਹੁਤ ਸਮੱਸਿਆ ਨੇ, ਜਿਹਦੇ ਸੰਬੰਧ ਵਿੱਚ ਅੱਜ ਫਗਵਾੜੇ ਸਾਡੀ ਮੀਟਿੰਗ ਹੋਈ ਹੈ। ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ ਪੰਜਾਬ ਸਰਕਾਰ ਨੇ ਸਾਨੂੰ ਪੰਜਾਹ ਰੁਪਈਆਂ ਤੋਂ ਨੱਬੇ ਰੁਪਈਏ ਕੀਤੇ ਨੇ। ਜਿਹੜਾ ਘਰ ਘਰ ਆਟਾ ਪਹੁੰਚਾਇਆ ਹੈ, ਉਹਨਾਂ ਨੂੰ ਇੱਕ ਲਾਇਸੈਂਸ ਤੇ ਡੀਪੂ ਹੋਲਡਰ ਨੂੰ ਅਠਾਹਠ ਹਜ਼ਾਰ ਰੁਪਈਆ ਤੇ ਤਿੰਨ ਸੌ ਰੁਪਈਆ ਕੁਆਂਟਲ, ਉਹਨਾਂ ਨੂੰ ਸੋਲਾਂ ਸੌ ਦਸ ਰੁਪਈਏ ਦੇ ਖਰਚੇ ਦਿੱਤੇ ਨੇ, ਜਦੋਂ ਕਿ ਸਾਨੂੰ ਨੱਬੇ ਰੁਪਈਏ। ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਜਿਹੜੇ ਆਪਦੇ ਚਹੇਤੇ ਤੇ ਪ੍ਰਾਈਵੇਟ ਠੇਕੇਦਾਰ ਲਏ ਹੋਏ ਸੀਗੇ, ਮੇਰੇ ਕੋਲੇ ਪੂਰਾ ਰਿਕਾਰਡ ਹੈ ਉਹਨਾਂ ਦਾ, ਪੰਜਾਬ ਸਰਕਾਰ ਦਾ ਜਿਹੜੇ ਠੇਕੇ ਨੇਗੇ, ਆਹ ਰਿਕਾਰਡ ਹੈ ਪੂਰਾ ਪੰਜਾਬ ਸਰਕਾਰ ਦਾ। ਇਹਨਾਂ ਨੂੰ ਅਠਾਹਠ ਹਜ਼ਾਰ ਰੁਪਈਆ ਦਿੱਤਾ ਹੈ।
ਤਨਖਾਹ ਦਾ, ਸਾਨੂੰ ਸਿਰਫ ਨੱਬੇ ਰੁਪਏ। ਦੁਕਾਨ ਦਾ ਕਿਰਾਇਆ ਸਾਡਾ, ਬਿਜਲੀ ਦਾ ਬਿੱਲ ਸਾਡਾ, ਹੋਰ ਖਰਚੇ ਸਾਡੇ, ਜਿਹੜਾ ਲੇਬਰ ਹੈ ਚੱਕ ਕੇ ਪਾਉਣੀ ਹੈ, ਕੱਢਣੀ ਹੈ, ਕਣਕ ਜੋਖਣੀ ਹੈ, ਸਾਰੇ ਖਰਚੇ ਸਾਡੇ। ਪੰਜਾਬ ਸਰਕਾਰ ਨੇ ਉਹਨਾਂ ਨੂੰ ਸੋਲਾਂ ਸੌ ਦਸ ਰੁਪਏ ਖਰਚੇ ਦਿੱਤੇ। ਉਹ ਅਸੀਂ ਬਹੁਤ ਜਲਦੀ ਪੰਜਾਬ ਸਰਕਾਰ ਦੇ ਵਿਰੁੱਧ, ਮਹਿਕਮੇ ਦੇ ਵਿਰੁੱਧ ਅਸੀਂ ਧਰਨੇ ਵੀ ਲਾਵਾਂਗੇ ਤੇ ਅਸੀਂ ਬਹੁਤ ਜਲਦੀ ਹਾਈ ਕੋਰਟ ਜਾ ਰਹੇ ਹਾਂ। ਜੇ ਪੰਜਾਬ ਸਰਕਾਰ ਨੇ ਸਾਡੀ ਨਾ ਮੰਗ ਮੰਨੀ ਤਾਂ ਸਤਾਈ ਦੇ ਵਿੱਚ ਇੱਕ ਵੀ ਸੀਟ ਨਹੀਂ ਅਸੀਂ ਜਿੱਤਣ ਦੇਵਾਂਗੇ।